ਫਾਜ਼ਿਲਕਾ ਦੇ ਵਿੱਚ ਲੋਕਾਂ ਨੂੰ ਫੇਕ ਕਾਲ ਆਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਪਾਕਿਸਤਾਨ ਦੇ ਨੰਬਰ ਤੋਂ ਇਹ ਫੇਕ ਕਾਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਲੋਕਾਂ ਨੂੰ ਡਰਾਇਆ ਜਾ ਰਿਹਾ ਹੈ। ਅੱਜ ਫਾਜ਼ਿਲਕਾ ਦੇ ਮਹਿਰੀਆ ਬਾਜ਼ਾਰ ਦੇ ਵਿੱਚ ਕਨਫੈਕਸ਼ਨਰੀ ਦਾ ਕੰਮ ਕਰਨ ਵਾਲੇ ਅਜੇ ਵਧਵਾ ਨੂੰ ਵੀ ਇੱਕ ਪਾਕਿਸਤਾਨ ਦੇ ਨੰਬਰ ਤੋਂ ਕਾਲ ਆਈ। ਪਾਕਿਸਤਾਨ ਦੇ ਨੰਬਰ ਤੋਂ ਕਾਲ ਕਰਨ ਵਾਲਾ ਵਿਅਕਤੀ ਅਜੇ ਵਧਵਾ ਨੂੰ ਧਮਕਾਉਂਦੇ ਹੋਏ ਕਹਿਣ ਲੱਗਿਆ ਕਿ ਉਸ ਦੇ ਮੁੰਡੇ ਨੂੰ ਉਸਨੇ ਅਰੈਸਟ ਕਰ ਰੱਖਿਆ ਹੈ ਅਤੇ ਉਹ ਥਾਣੇ ਦੇ ਵਿੱਚ ਹੈ, ਜਿਸ ਤੋਂ ਬਾਅਦ ਅਜੇ ਹੱਸ ਪਿਆ ਕਿਉਂਕਿ ਮੁੰਡਾ ਉਸਦੇ ਸਾਹਮਣੇ ਹੀ ਬੈਠਾ ਸੀ ਅਤੇ ਉਸਦੇ ਵੱਲੋਂ ਕਾਲ ਨੂੰ ਕੱਟ ਕਰ ਦਿੱਤਾ ਗਿਆ। ਲੋਕਾਂ ਨੂੰ ਜਾਗਰੂਕ ਕਰਨ ਦੇ ਉਦੇਸ਼ ਦੇ ਨਾਲ ਉਹਨਾਂ ਵੱਲੋਂ ਮੀਡੀਆ ਨੂੰ ਬੁਲਾ ਕੇ ਪੂਰੀ ਜਾਣਕਾਰੀ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਇਹੋ ਜਿਹੀ ਫੇਕ ਕਾਲ ਤੋਂ ਬਚਣਾ ਚਾਹੀਦਾ ਹੈ ਅਤੇ ਲੋਕਾਂ ਨੂੰ ਪਹਿਲਾਂ ਪੂਰਾ ਮਾਮਲਾ ਵੈਰੀਫਾਈ ਕਰਨਾ ਚਾਹੀਦਾ ਹੈ, ਕਿਉਂਕਿ ਇਹੋ ਜਿਹੇ ਲੋਕ ਲੋਕਾਂ ਨੂੰ ਡਰਾ ਧਮਕਾ ਰਹੇ ਹਨ।
ਮੇਰੇ ਕੋਲ ਹੈ ਜੀ।
ਗੱਲ ਕਰਾਓ।
ਬਾਜ਼ਾਰ ਗਿਆ ਹੀ ਦੋ ਚਾਰ ਬੰਦੇ ਇੱਥੇ ਨੇੜੇ ਤੇੜੇ ਹੀ ਹੈ। ਦੱਸੋ ਕੀ ਕੰਮ ਹੈ ਜੀ, ਹੁਕਮ ਕਰੋ।
ਦੱਸੋ ਕੰਮ ਕੀ ਹੈ, ਦੱਸ ਦਿੰਨੇ ਆ। ਤੁਹਾਡਾ ਬੇਟਾ ਅਰੈਸਟ ਕੀਤਾ ਹੋਇਆ ਸੀ।
ਅੱਛਾ ਜੀ, ਕੀ ਹੋ ਗਿਆ ਜੀ? ਅਸੀਂ ਕੀ ਕਰ ਲਿਆ ਉਹਨੇ?
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਅਜੇ ਕੁਮਾਰ ਵਧਵਾ ਜੀ।
ਕਿਸ ਚੀਜ਼ ਦਾ ਕਾਰੋਬਾਰ ਹੈ ਆਪਣਾ?
ਆਪਣਾ ਕਨਫੈਕਸ਼ਨਰੀ ਹੋਲਸੇਲ ਕੰਮ ਹੈ ਜੀ।
ਠੀਕ ਹੈ ਜੀ। ਇਹ ਕਿੱਥੇ ਹੋਈ ਦੁਕਾਨ ਜੀ?
ਆਪਣੀ ਮੇਰੀਆ ਬਾਜ਼ਾਰ ਦੁਕਾਨ ਹੈ ਜੀ, ਕਨਫੈਕਸ਼ਨਰੀ ਦਾ ਹੋਲਸੇਲ ਕੰਮ ਹੈ ਆਪਣਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੀ ਜੀ, ਮੇਰੇ ਫੋਨ ਆਇਆ ਜੀ WhatsApp ਤੇ, ਆਹ ਨੰਬਰ ਹੈ WhatsApp ਦਾ, ਆ ਫੋਟੋ ਲੱਗੀ ਹੋਈ ਹੈ ਜੀ।
ਠੀਕ ਹੈ ਜੀ।
ਮੈਨੂੰ ਆਹ ਫੋਨ ਤੋਂ ਨੰਬਰ ਤੋਂ ਫੋਨ ਆਇਆ ਵੀ ਤੁਸੀਂ ਅਜੇ ਵਧਵਾ ਜੀ ਬੋਲ ਰਹੇ ਹੋ? ਮੈਂ ਕਿਹਾ ਹਾਂਜੀ, ਅਜੇ ਵਧਵਾ ਬੋਲ ਰਿਹਾ ਜੀ। ਕਹਿੰਦਾ ਤੁਹਾਡਾ ਬੇਟਾ ਕਿੱਥੇ ਹੈ ਜੀ? ਮੈਂ ਬੇਟਾ ਇੱਥੇ ਕਿਧਰੇ ਹੈ ਜੀ, ਦੱਸੋ ਹੁਕਮ ਕਰੋ। ਕਹਿੰਦਾ ਤੁਹਾਡਾ ਬੇਟਾ ਅਸੀਂ ਅਰੈਸਟ ਕੀਤਾ ਹੋਇਆ। ਮੈਂ ਬੜਾ ਹੈਰਾਨ ਹੋ ਗਿਆ ਜੀ, ਮੇਰਾ ਬੱਚਾ ਬੜਾ ਸ਼ਰੀਫ ਬੱਚਾ ਹੈ ਮੇਰਾ, ਵੀ ਇਹਦਾ ਕੀ ਕੰਮ ਹੋ ਗਿਆ? ਘਬਰਾਹਟ ਤਾਂ ਹੋ ਹੀ ਜਾਂਦੀ ਹੈ ਜੀ ਇੱਕ ਵਾਰੀ ਹੈ ਜੀ ਕੋਈ ਗੱਲ ਸੁਣੀਏ ਤਾਂ। ਮੈਂ ਨਾਲੋਂ ਨਾਲ ਧਿਆਨ ਕੀਤਾ, ਮੁੰ- ਬੇਟਾ ਮੇਰੇ ਨੇੜੇ ਹੀ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਜੀ ਦੱਸੋ ਕੀ ਗੱਲ ਹੋ ਗਈ। ਇਹਨਾਂ ਨੂੰ ਉਹਨਾਂ ਨੇ ਫੋਨ ਕੱਟਤਾ ਜੀ। ਗੱਲ ਇਹ ਹੈ ਜੀ, ਇੱਕ ਜੇ ਬਾਈ ਦੇ ਬੇਟੇ ਨਾਲ ਮੇਰੀ ਗੱਲ ਨਾ ਹੁੰਦੀ ਜਾਂ ਨੇੜੇ ਨਾ ਹੁੰਦਾ, ਬਾਈ ਬੇਟਾ ਮੇਰਾ ਬਾਹਰ ਗਿਆ ਹੁੰਦਾ, ਅੱਜ ਕੱਲ੍ਹ ਬੱਚਿਆਂ ਨੂੰ ਬਾਹਰ ਪੜ੍ਹਾਉਣਾ ਹੁੰਦਾ ਆਪਾਂ, ਬਾਈ ਦੇ ਬੇਟਾ ਬਾਹਰ ਗਿਆ ਹੁੰਦਾ, ਮੇਰੀ ਗੱਲ ਨਾ ਹੁੰਦੀ ਤੇ ਮੇਰੇ ਤਾਂ ਜੀ ਘਬਰਾਹਟ ਹੋ ਜਾਣੀ ਸੀ ਬਹੁਤ ਜ਼ਿਆਦਾ ਜੀ। ਇਸ ਕਰਕੇ ਮੈਂ ਇਹ ਚਾਹੁੰਦਾ ਜੀ ਇਹ ਜਿਹਾ ਕਿਸੇ ਹੋਰ ਨਾਲ ਵੀ ਨਾ ਹੋਵੇ। ਇਸ ਦੀ ਪ੍ਰਸ਼ਾਸਨ ਨੂੰ ਮੈਂ ਇਹ ਕਹਿਣਾ ਜੀ, ਜੋ ਇਸ ਚੀਜ਼ ਦੀ ਕਾਰਵਾਈ ਬਣਦੀ ਉਹ ਕਰਨੀ ਚਾਹੀਦੀ ਹੈ ਜੀ। ਮੇਰੇ ਵੱਲੋਂ ਵੀ ਮੈਂ ਦਰਖਾਸਤ ਦਿਆਂਗਾ ਜੀ ਇਸ ਗੱਲ ਦੀ ਵੀ ਇਹ- ਇਹ ਨੰਬਰ ਵੀ ਦਿਆਂਗਾ ਉੱਥੇ, ਤੇ ਤੁਹਾਡੇ ਵੱਲੋਂ ਵੀ ਅਪੀਲ ਕਰਨਾ ਵੀ ਅਜੇ ਫੇਕ ਕਾਲ ਕਿਸੇ ਨੂੰ ਨਾ ਆਉਣ। ਹੈਗਾ ਕੀ ਸੀ ਜੀ, ਕੋਈ ਪੈਸੇ ਦੀ ਹੀ ਡਿਮਾਂਡ ਇਹਨਾਂ ਦੀ ਆਣੀ ਸੀ ਤੇ ਜੇ ਕੋਈ ਬਾਈ ਦੇ ਬੱਚੇ ਨਾਲ ਮੇਰੀ ਗੱਲਬਾਤ ਨਾ ਹੋ ਪਾਉਂਦੀ।
ਪਹਿਲਾਂ ਵੀ ਕਦੇ ਕੋਈ ਕਾਲ ਆਈ ਹੈ ਜੀ ਇਸ ਤਰ੍ਹਾਂ?
ਨਹੀਂ ਜੀ, ਆਈ ਪਹਿਲੀ ਹੈ ਜੀ ਇਹ।
ਠੀਕ ਹੈ, ਕੀ ਕਹਿਣਾ ਚਾਹੋਗੇ ਫਿਰ ਹੁਣ ਤੁਸੀਂ?
ਨਹੀਂ ਕਹਿੰਦਾ ਜੀ, ਪ੍ਰਸ਼ਾਸਨ ਨੂੰ ਇਸ ਚੀਜ਼ਾਂ ਦਾ ਥੋੜਾ ਧਿਆਨ ਕਰਨਾ ਚਾਹੀਦਾ। ਫੇਕ ਜਿਹੜੇ ਆ ਚੀਜ਼ਾਂ ਆ ਰਹੀਆਂ, ਬਹੁਤ ਲੋਕ ਪਰੇਸ਼ਾਨ ਨੇ ਇਹ ਚੀਜ਼ਾਂ ਤੋਂ। ਇਸ ਚੀਜ਼ ਦਾ ਪੂਰਾ ਕੰਮ ਬੰਦ ਹੋਣਾ ਚਾਹੀਦਾ।
ਉਹਨਾਂ ਨਾਲ ਕੀ ਪੂਰੀ ਗੱਲਬਾਤ ਹੋਈ? ਸਾਨੂੰ ਪੂਰੀ ਗੱਲਬਾਤ ਦੱਸੋ ਸਟਾਰਟਿੰਗ ਜਦੋਂ ਫੋਨ ਆਇਆ।
ਗੱਲਬਾਤ ਇਹੀ ਹੋਈ ਹੋਈ ਨਾ ਜੀ, ਮੈਨੂੰ ਪੁੱਛ ਮੈਨੂੰ ਕਹਿੰਦੇ ਅਜੇ ਵਧਵਾ ਜੀ ਬੋਲ ਰਹੇ ਹੋ? ਮੈਂ ਕਿਹਾ ਹਾਂਜੀ। ਤੇ ਕਹਿੰਦਾ ਤੁਹਾਡਾ ਬੇਟਾ ਕਿੱਥੇ ਹੈ ਜੀ? ਮੈਂ ਕਿਹਾ ਬੇਟਾ ਮੇਰਾ ਜੀ ਇੱਥੇ ਹੀ ਹੈਗਾ ਜੀ। ਤੇ ਕਹਿੰਦੇ ਗੱਲ ਕਰਾਓ ਤੁਹਾਡੇ ਬੇਟੇ ਨਾਲ। ਮੈਂ ਕਿਹਾ ਜੀ ਇੱਕ ਦੋ ਮਿੰਟ ਇੱਥੇ ਕੰਮ ਹੀ ਗਿਆ ਹੋਇਆ, ਆ ਜਾਂਦਾ, ਮੈਂ ਗੱਲ ਕਰਵਾ ਦੇਣਾ। ਮੈਂ ਕੀ ਗੱਲ ਕੀ ਹੋ ਗਈ ਜੀ? ਕਹਿੰਦੇ ਅਸੀਂ ਤੁਹਾਡੇ ਬੱਚੇ ਨੂੰ ਅਰੈਸਟ ਕੀਤਾ ਹੋਇਆ ਜੀ। ਮੈਂ ਕਿਹਾ ਜੀ ਮੇਰੇ ਬੱਚੇ ਨੂੰ ਅਰੈਸਟ ਕੀਤਾ, ਦੱਸੋ ਕਿਵੇਂ, ਕੀ ਗੱਲ ਕੀ ਹੋ ਗਈ ਜੀ? ਐਨੇ ਗੱਲ ਕੀਤੀ ਜੀ, ਥੋੜੀ ਦੇਰ ਚ ਫੋਨ ਕੱਟ ਗਏ। ਜ਼ਿਆਦਾ ਗੱਲ ਅੱਗੋਂ ਉਹਨਾਂ ਨੇ ਕੀਤੀ ਨਹੀਂ, ਜਾਂ ਭਾਫ ਗਏ ਵੀ ਇਹਨਾਂ ਦਾ ਬੇਟਾ ਇਹਨਾਂ ਦੇ ਨੇੜੇ ਤੇੜੇ ਹੀ ਹੈ ਜਾਂ ਇਹਨਾਂ ਨੂੰ ਪਤਾ ਹੈ, ਤਾਂ ਕਰਕੇ ਉਹ ਗੱਲ ਪੂਰੀ ਉਹਨਾਂ ਨੇ ਕੀਤੀ ਨਹੀਂ।
ਕੋਈ ਆਦਾ ਨਾਮ ਵਗੈਰਾ ਦੱਸਿਆ ਉਹਨਾਂ ਨੇ?
ਮੈਂ ਬੈਕ ਕਾਲ ਵੀ ਕਰਨ ਦੀ ਕੋਸ਼ਿਸ਼ ਕੀਤੀ, ਬੈਕ ਕਾਲ ਮਿਲੀ ਨਹੀਂ ਉਹਨਾਂ ਨੂੰ।
ਉਹਨਾਂ ਨੇ ਕੋਈ ਆਦਾ ਨਾਮ ਵਗੈਰਾ ਵੀ ਦੱਸਿਆ?
ਨਾਮ ਨਹੀਂ ਦੱਸਿਆ ਜੀ, ਇਹ ਫੋਟੋ ਲੱਗੀ ਹੋਈ ਹੈ ਜੀ ਇਹਨਾਂ ਦੀ। ਇਹ ਪਤਾ ਨਹੀਂ ਇਹਨਾਂ ਦੀ ਹੈ ਜਾਂ ਫੇਕ ਲਾਈ ਹੈ ਜੀ, ਮੈਨੂੰ ਨਹੀਂ ਪਤਾ। ਆਹ ਫੋਟੋ ਹੈ ਜੀ, ਮੈਂ ਕੋਲ ਤਾਂ ਇਹਦਾ ਨੰਬਰ ਵੀ ਤੁਹਾਨੂੰ ਕੱਢ ਕੇ ਦਿਖਾਣਾ, ਜਿਹੜੇ ਨੰਬਰ ਤੋਂ ਮੈਨੂੰ ਕਾਲ ਆਈ ਹੈ।
ਨਹੀਂ, ਤੁਹਾਡੇ ਨਾਲ ਉਹਨਾਂ ਨੇ ਕਿਸ ਤਰ੍ਹਾਂ ਗੱਲ ਕੀਤੀ ਵੀ ਕੋਈ ਅਸੀਂ ਕੌਣ ਬੋਲਦੇ ਹਾਂ?
ਆਹ ਨੰਬਰ ਹੈ ਜੀ, ਪੂਰਾ ਨੰਬਰ ਦਿਖ ਰਿਹਾ ਜੀ ਉੱਤੇ ਜੋ ਆਇਆ ਇਹਦੇ ਤੇ। ਬਸ ਇਹੀ ਕਿਹਾ ਜੀ ਅਸੀਂ ਪੁਲਿਸ ਹੈਗੇ ਹਾਂ ਜੀ ਬਸ। ਏਐਸਆਈ ਸੀ ਜੀ, ਕਹਿੰਦੇ ਅਸੀਂ ਏਐਸਆਈ ਬੋਲ ਰਿਹਾ ਮੈਂ, ਉਹਨਾਂ ਨੇ ਕਾਲ ਕੀਤੀ।
ਠੀਕ ਹੈ ਜੀ। ਬੋਈ, ਕੀ ਨਾਮ ਹੈ ਤੁਹਾਡਾ ਜੀ?
ਸੁਰਿੰਦਰ ਕੁਮਾਰ ਜੀ।
ਤੁਸੀਂ ਕਿਸ ਤਰ੍ਹਾਂ ਪਹੁੰਚੇ ਇੱਥੇ ਜੀ?
ਮੈਨੂੰ ਬੇਟੇ ਦਾ ਫੋਨ ਆਇਆ ਜੀ, ਉਹਦੇ ਦਾ ਮੇਰਾ ਬੇਟਾ ਲੱਗਦਾ, ਫੋਨ ਆਇਆ ਵੀ ਇਸ ਤਰ੍ਹਾਂ ਗੱਲ ਲੱਗੀ, ਇਸ ਤਰ੍ਹਾਂ ਕਿਸੇ ਦਾ ਫੋਨ ਆਇਆ ਤੇ ਵੀ ਮੈਨੂੰ ਉਸੇ ਟਾਈਮ ਫੋਨ ਕੀਤਾ ਇਹਨੇ ਤੇ ਮੈਂ ਆ ਗਿਆ ਉਸੇ ਟਾਈਮ। ਤੇ ਪਤਾ ਲੱਗਿਆ ਵੀ ਇਹ ਤਾਂ ਕੰਮ ਗਲਤ ਹੈ। ਮੇਰਾ ਪੁੱਤ- ਪੋਤਰਾ ਇੱਥੇ ਹੀ ਹੋਇਆ ਸੀਗਾ, ਉਹਨੇ ਕਿਸੇ ਨੇ ਫੋਨ ਇਹ ਗਲਤ ਕੀਤਾ ਹੈ। ਜਿਹਨੇ ਗਲਤ ਕੀਤਾ ਉਹਦੇ ਤੇ ਸਹੀ ਸਖਤ ਕਾਰਵਾਈ ਕੀਤੀ ਜਾਵੇ। ਇਸ ਤਰ੍ਹਾਂ ਮਤਲਬ ਕਿ ਪਰੇਸ਼ਾਨੀ ਹੋ ਸਕਦੀ, ਕੁਝ ਹੀ ਹੋ ਸਕਦਾ, ਪਰੇਸ਼ਾਨ ਹੋ ਗਏ।
ਕੋਈ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੁਸੀਂ ਜੀ?
ਪੁਲਿਸ ਨੂੰ ਹਾਲੇ ਗੱਲ ਤਾਂ ਹੋਣੀ, ਪੁਲਿਸ ਨੂੰ ਦਿਖਾ ਨਹੀਂ ਦਿੱਤੀ ਹਾਲੇ।